ਤੁਸੀਂ ਕਿਹੜੇ ਸਕੂਲ ਦੇ ਹੋ? ਕਿਹੜੇ ਸਕੂਲ ਚ ਹੋ ਤੁਸੀਂ?
ਮੇਰੀ ਗੱਲ ਸੁਣ ਬਈ ਯਾਰ, ਯਾਰ ਕੋਈ ਨਾ ਬਈ।
ਇਹ ਤਾਂ ਹੀ ਕਰਨਾ ਪਿਆ ਇਹ।
2 ਘੰਟੇ ਤੇ ਕਹਿੰਦੇ, 2 ਘੰਟੇ ਹੋ ਗਏ ਅੰਕਲ ਲਾਈਨ ਨੂੰ ਫੋਨ, 2 ਘੰਟੇ ਆਇਆ ਨਹੀਂ ਕੋਈ ਵੀ। ਉਹ ਵਿਚਾਰੇ ਦੀ ਏਡੀ ਬਾਂਹ ਕੱਪਾ ਖੋਲਤਾ ਇੱਥੇ ਮਾਰ ਕੇ ਕਿਰਪਾਨ ਉਹਦੇ।
ਚੱਲ ਕੋਈ ਨਾ।
ਐਂ ਤਾਂ ਮਰੀਜ਼ ਕੱਲ ਨੂੰ ਅੱਜ
Thank you ਬਾਈ।
50 ਤੇ ਹਾਂ।
ਉਹਨੂੰ ਚੱਜ ਨਾਲ ਬਾਈ ਚੈੱਕ ਕਰਾਓ, ਬਹੁਤ ਵੱਜਣਾ ਉਹਦੇ ਵਿਚਾਰੇ ਦੇ।
ਜਿੰਨਾ ਚਿਰ ਬੰਦੇ ਕੈਮਰੇ ਚੈੱਕ ਕਰਕੇ ਬੰਦੇ ਨੇ ਸਾਨੂੰ ਇੱਕ ਬੰਦਾ ਹੀ ਲਿਆ ਦਿਓ ਯਾਰ ਬਸ, ਸਾਨੂੰ ਸਾਰਿਆਂ ਦੀ ਹੋਰ ਲੋੜ ਹੀ ਨਹੀਂ, ਸਾਨੂੰ ਇੱਕੋ ਬੰਦਾ ਚਾਹੀਦਾ ਬਸ। ਜਿਵੇਂ ਮਾਰ ਗਿਆ ਇਹ ਉਵੇਂ ਮਾਰਨੀ ਇੱਕ ਵਾਰੀ ਫਿਰ। ਤਿੰਨ ਆਟੋ ਹੋਰ ਇਹਦੇ ਨਾਲ ਸੀਗੇ। ਅੱਜ 3 ਦਿਨ ਹੋ ਗਏ ਗੱਲ ਨੂੰ, ਮੁੰਡੇ 3 ਨੰਬਰ ਚੁੰਗੀ ਤੱਕ ਆਉਂਦੇ ਆ। ਕੱਲ ਦੇਵ ਹੋਟਲ ਕੋਲ ਖੜੇ ਸੀਗੇ। ਇਹ ਕਹਿੰਦੇ ਵੀ ਵੀਰੇ ਵੀ ਅਸੀਂ ਵੀ ਤੁਸੀਂ ਚੰਗੇ ਨਹੀਂ ਲੱਗਦੇ ਹਨੇ, ਕੁੜੀਆਂ ਨੇ ਵੀ ਕਿਹਾ ਵੀ ਤੁਸੀਂ ਮੁੜ ਜਾਓ। ਚਲੋ 2-3 ਦਿਨ ਹੋ ਗਏ ਗੱਲ ਹੋਈ ਨੂੰ, ਕੱਲ ਫੇਰ ਕਹਿੰਦੇ ਕੋਈ ਨਹੀਂ, ਕੱਲ ਨੂੰ ਤੁਹਾਨੂੰ ਮਿਲਾਂਗੇ। ਇਹ ਨਾ ਹੁੰਦਾ ਵਿਚਾਰਾ, ਇਹ ਮਗਰ ਸੀ, ਇਹਨੇ ਡਾਂਗ ਇੱਕ ਮੁੜ ਗਿਆ ਮੁੰਡੇ ਨਾਲ ਸੀ, ਇਹਦਾ ਮੂਹਰੇ ਆਟੋ ਸੀਗਾ, ਉਹਦਾ ਮਗਰ ਸੀ, ਨਾ ਹੁੰਦੇ ਨੂੰ ਤੂੰ ਮਾਰ ਦੇਣਾ ਸੀ ਉਹਨਾਂ ਨੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਗੇ ਆ।
ਉਹਦੇ ਕੱਲੇ ਦੇ ਗਲ ਪਏ ਆ। ਮੁੰਡਾ ਮਣੀ ਆ ਸਿੰਘਾਂ ਵਾਲੇ ਤੋਂ, ਇਹ ਵਿਚਾਰਾ ਵਿੱਚ ਆਏ ਨੇ, ਉਹਦੀ ਜਾਨ ਬਚਾਈ ਹੈ ਜੀ, ਨਹੀਂ ਤਾਂ ਉਹਨਾਂ ਕੋਲ ਖੰਡਾ ਕਿਰਪਾਨਾਂ ਸੀਗੀਆਂ, ਐਡਮਿਟ ਕਰਾਇਆ। ਉਹ ਹੈ ਤਾਂ 15-16 ਜਾਣੇ, ਗਾਂਹ 5-7 ਜਾਣੇ ਆਏ ਆ।
ਕਿਸੇ ਕੁੜੀ ਦੇ ਵੀ ਇੰਜਰਡ ਹੋਈ ਇੱਕ ਕੁੜੀ, ਤੇ ਕੁੜੀ ਦੇ ਵੱਜੀ ਆ ਸੱਟ?
ਹਾਂ, ਕੁੜੀ ਦੇ ਇੱਕ ਦੇ ਵੱਜੀ, ਉਹ ਲੈ ਕੇ ਗਏ
ਇੱਕ ਲੜਕੀ ਦੇ ਇੱਕ ਦੇ ਵੱਜੀ। ਲੈ ਕੇ ਗਏ ਹੋਏ।
ਹਸਪੀਟਲ ਲੈ ਗਏ?
ਹਾਂਜੀ।
15-20 ਜਣੇ ਸੀ ਜੀ ਮੋਟਰਸਾਈਕਲ ਤੇ।
ਆਟੋ ਐਨ ਇੱਕ ਨੂੰ ਹੀ ਪਿਆ ਜੀ, ਆਟੋ ਚਾਰ ਸੀਗੇ, ਦੋ ਆਟੋ ਮੂਹਰੇ ਸੀ, ਇਹ ਸੈਂਟਰ ਦੇ ਵਿੱਚ ਸੀ।
ਗਲਤ ਗੱਲ ਹੈ।
ਬਾਕੀ ਸਰ ਸਾਡਾ ਇਨਸਾਫ ਨਾ ਆਇਆ ਤੇ ਜਿਵੇਂ ਸਾਡੇ ਮਾਰੀਆਂ ਤਾਂ ਅਸੀਂ ਵੀ ਭੰਨੀਆਂ ਸ਼ੁਰੂ ਕਰ ਦੇਂਗੇ ਇੱਥੇ ਚੀਜ਼ਾਂ।
ਕੀ ਨਾਮ ਹੈ ਵੀਰ ਤੁਹਾਡਾ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ, ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਪੱਕੀਆਂ ਕੁੜੀਆਂ ਲੱਗੀਆਂ ਸੀ ਸਿੰਘਾਂ ਵਾਲੇ ਦੀਆਂ ਜੀ। ਸੁਬਾਹ ਲੈ ਕੇ ਆਉਣਾ ਜੀ, ਦੁਪਹਿਰੇ ਛੱਡ ਕੇ ਆਉਣਾ ਜੀ। ਤੇ ਪਰਸੋਂ ਦੋ ਮੁੰਡੇ ਆਏ ਸੀਗੇ ਮਗਰ ਜੀ, ਮੈਂ ਉਹਨਾਂ ਨੂੰ ਕਿਹਾ ਵੀ ਨਾ ਆਇਆ ਕਰ ਮਗਰ, ਤੇ ਕੱਲ੍ਹ ਫਿਰ ਆਏ ਸੀਗੇ ਜੀ। ਕੱਲ੍ਹ ਆਏ ਸੀ 15-16 ਜਣੇ ਜੀ, ਤੇ ਨਾਲ ਹਥਿਆਰ ਵਗੈਰਾ ਲੈ ਕੇ ਆਏ, ਤੇ ਮੇਰੇ ਕੋਲ 3 ਨੰਬਰ ਚੁੰਗੀ ਤੋਂ ਨਗਾਇਆ ਰੋਡ ਤੋਂ ਮਗਰ ਲੱਗੇ ਆ ਜੀ। ਇੱਥੋਂ ਲੱਗੇ ਤੇ ਬਾਹਰ ਪਾਵਰ ਗ੍ਰਿਡ ਦੇ ਕੋਲ ਜਾ ਕੇ ਘੇਰਿਆ ਉਹਨਾਂ ਨੇ ਜੀ। ਉੱਥੇ ਜਾ ਕੇ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਰਿਕਸ਼ਾ ਰੋਕ, ਤੇ ਮੈਂ ਰੋਕਿਆ ਨਹੀਂ। ਫੇਰ ਕਿਹਾ, ਫੇਰ ਨਹੀਂ ਰੋਕਿਆ। ਫੇਰ ਉਹਨਾਂ ਨੇ ਲਿਆ ਕੇ ਮੂਹਰੇ ਲਾ ਦਿੱਤਾ ਜੀ ਮੋਟਰਸਾਈਕਲ, ਤੇ ਉੱਤਰਦੇ ਸਾਰ ਹੀ ਮੇਰੇ ਉਹਨਾਂ ਨੇ ਵਾਰ ਕਰਤੇ ਜੀ ਤਲਵਾਰ ਨਾਲ ਹੀ। ਮੇਰੇ ਤਿੰਨ ਜਗ੍ਹਾ ਵੱਜੀ ਸੱਟ ਜੀ।
ਕੀ ਕਹਿੰਦੇ ਕੀ ਸੀਗੇ ਉਹ?
ਕਹਿੰਦੇ ਤੂੰ ਸਾਨੂੰ ਰੋਕਿਆ ਸੀਗਾ, ਕਹਿੰਦੇ ਵੀ ਤੂੰ ਕਿਹਾ ਵੀ ਕੁੜੀਆਂ ਨੂੰ ਨਾ ਛੇੜ, ਕਹਿੰਦੇ ਇਸੇ ਗੱਲੋਂ ਬਹਿਸਬਾਜ਼ੀ ਹੋ ਗਈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਈ ਰਿਕਸ਼ਾ ਚਲਾਉਣਾ ਜੀ।
ਅੱਛਾ, ਲੜਕੀਆਂ ਪੱਕੀਆਂ ਲੱਗੀਆਂ ਹੋਈਆਂ
ਹਾਂਜੀ, ਪੱਕੀਆਂ ਜੀ।
ਕਿੰਨੇ ਆਣੇ ਆਏ ਸੀ?
ਹੈਗੇ 16-17 ਜਣੇ ਸੀਗੇ।
ਤੇ ਕਿੰਨੀਆਂ ਲੜਕੀਆਂ ਕਿੰਨੀਆਂ ਸੀ ਰਿਕਸ਼ਾ ਦੇ ਵਿੱਚ?
ਲੜਕੀਆਂ ਪਹਿਲਾਂ ਤਾਂ ਪੰਜ ਹੁੰਦੀਆਂ ਜੀ, ਕੱਲ੍ਹ ਤਿੰਨ ਸੀਗੀਆਂ, ਦੋ ਛੁੱਟੀ ਤੇ ਸੀਗੀਆਂ।
ਕਿਹੜੀ ਕਲਾਸ 'ਚ ਪੜ੍ਹਦੀਆਂ ਲੜਕੀਆਂ?
ਪਲੱਸ 2 ਜੀ।
ਕੋਈ ਹਥਿਆਰ ਵਗੈਰਾ ਵੀ ਹੈਗੇ ਉਹਨਾਂ ਕੋਲ ਸੀਗੇ ਕੁਛ?
ਉਹਨਾਂ ਕੋਲ ਹੈਗੇ ਸੀਗੇ।
ਇਹ ਅਕਸਰ ਪਹਿਲਾਂ ਵੀ ਆਉਂਦੇ ਸੀ ਪਿੱਛੇ?
ਇਹ ਪਰਸੋਂ ਆਏ ਸੀ ਦੋ ਜਣੇ ਜੀ, ਉਦੋਂ ਪਹਿਲਾਂ ਨਹੀਂ ਆਏ ਕਦੇ।
ਉਦੋਂ ਕੀ ਗੱਲ ਹੋਈ ਸੀ ਜਦੋਂ ਦੋ ਜਣੇ ਆਏ ਸੀ?
ਉਦੋਂ ਬਸ ਮੈਂ ਇਹੀ ਗੱਲ ਕਹੀ ਸੀ, ਕਦੇ ਅੱਗੇ ਕਰ ਲੈਂਦੇ ਮੋਟਰਸਾਈਕਲ ਦੇ ਪਿੱਛੇ, ਕਹਿੰਦਾ ਮੈਂ ਬਾਈ ਨਾਲੇ ਆਪਦੇ ਸੱਟ ਮਰਵਾਓਗੇ ਨਾਲੇ ਮੇਰੇ ਮਾਰੋਗੇ, ਮੈਂ ਜਾਂ ਤਾਂ ਗਾਂਹ ਕਰ ਲਓ ਜਾਂ ਪਿਛਾਂਹ ਕਰ ਲਓ। ਉਦੋਂ ਚਲੇ ਗਏ ਸੀਗੇ। ਫਿਰ ਕੱਲ੍ਹ ਆਏ ਮੁੰਡੇ ਮੁੰਡੇ ਲੈ ਕੇ ਇਹ।
ਤੇ ਛੇੜਖਾਨੀ ਵੀ ਕਰਦੇ ਸੀ ਕੋਈ?
ਹਾਂਜੀ।
ਕੀ ਕਹਿੰਦੇ ਕੀ ਸੀ?
ਕੁੜੀਆਂ ਨੂੰ ਗਲਤ ਇਸ਼ਾਰੇ ਕਰਦੇ ਸੀਗੇ।
ਤੇ ਕੱਲ੍ਹ ਹੋਰ ਵੀ ਸੀਗਾ ਕੋਈ ਤੁਹਾਡੇ ਨਾਲ ਕਿ ਤੁਸੀਂ ਇਕੱਲੇ ਹੀ ਸੀ?
ਨਹੀਂ, ਅਸੀਂ ਦੋ ਜਾਣੇ ਸੀਗੇ ਮੁੰਡੇ।
ਤੇ ਈ ਰਿਕਸ਼ਾ ਦੀ ਵੀ ਤੋੜ ਭੰਨ ਕੀਤੀ ਹੈ?
ਹਾਂਜੀ।
ਤੇ ਕਿੰਨੀਆਂ ਕੁ ਸੱਟਾਂ ਵੱਜੀਆਂ, ਕੀ ਕੀ ਮਾਰਿਆ ਤੁਹਾਡੇ?
ਮੇਰੇ ਇੱਕ ਇੱਧਰ ਕਿਰਪਾਨ ਮਾਰੀ, ਤਿੰਨ ਟਾਂਕੇ ਲੱਗੇ, ਇੱਕ ਇੱਥੇ ਮਾਰੀ ਹੈ ਜੀ, ਇੱਕ ਧੌਣ 'ਤੇ ਆਈ, ਇੱਧਰ ਬਾਂਹ 'ਤੇ, ਇੱਧਰ ਕੂਹਣੀ 'ਤੇ ਆਈ।
ਉਹ ਹੈ ਮੋਟਰਸਾਈਕਲਾਂ ਤੇ ਸੀਗੇ?
ਹਾਂਜੀ, ਮੋਟਰਸਾਈਕਲਾਂ 'ਤੇ।
ਸਰ, ਕੱਲ੍ਹ ਇੱਕ ਈ ਰਿਕਸ਼ਾ ਵਾਲੇ ਦੇ ਨਾਲ ਕੁੱਟਮਾਰ ਹੋਈ ਹੈ, ਮਾਮਲਾ ਕੀ ਹੈ ਔਰ ਸਰ ਕਾਰਵਾਈ ਕੀ ਹੈ?
ਇੱਕ ਗੁਰਜੀਤ ਸਿੰਘ ਨਾਮ ਦਾ ਇੱਕ ਵਿਅਕਤੀ ਹੈਗਾ ਜਿਹਦੇ ਕੋਲ ਈ ਰਿਕਸ਼ਾ ਹੈਗਾ। ਉਹ ਈ ਰਿਕਸ਼ਾ ਤੇ ਜਿਹੜੇ ਕੰਨਿਆ ਸਕੂਲ ਦੇ ਵਿੱਚ ਕੋਈ ਲੜਕੀਆਂ ਪੜ੍ਹਦੀਆਂ ਨੇ ਸਿੰਘਾਂ ਵਾਲੇ ਪਿੰਡ ਦੀਆਂ, ਉਹਨਾਂ ਨੂੰ ਦੇਵ ਹੋਟਲ ਤੋਂ ਬਿਠਾ ਕੇ ਤੇ ਸਿੰਘਾਂ ਵਾਲੇ ਪਿੰਡ ਲੈ ਕੇ ਜਾ ਰਿਹਾ ਸੀਗਾ ਤੇ ਕੁਝ ਸ਼ਰਾਰਤੀ ਮੁੰਡੇ ਸੀਗੇ, ਉਹਦੇ ਈ ਰਿਕਸ਼ਾ ਦੇ ਪਿੱਛੇ ਜਾ ਕੇ ਤੇ ਸਿੰਘਾਂ ਵਾਲੇ ਪਾਵਰ ਹਾਊਸ ਦੇ ਕੋਲ ਜਾ ਕੇ ਉਹਨਾਂ ਨੇ ਉਹਨੂੰ ਅੱਗੇ ਘੇਰ ਕੇ ਰੋਕ ਕੇ ਤੇ ਲੜਕੀਆਂ ਨਾਲ ਛੇੜਛਾੜ ਕੀਤੀ ਆ ਤੇ ਜਿਹੜਾ ਉਹ ਗੁਰਜੀਤ ਸਿੰਘ ਸੀਗਾ, ਜਿਹੜਾ ਈ ਰਿਕਸ਼ਾ ਦਾ ਮਾਲਕ ਸੀ, ਉਹਦੇ ਕੋਲ ਸੱਟਾਂ ਮਾਰੀਆਂ ਨੇ, ਜਿਹਦੇ ਸਬੰਧ ਵਿੱਚ ਅਸੀਂ ਗੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕਰ ਲਿਆ ਹੈਗਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੀ ਇਸ ਦੀ ਸ਼ਨਾਖਤ ਆ, ਉਹ ਤਕਰੀਬਨ ਹੋ ਗਈ ਇਹਨਾਂ ਦੀ ਤੇ ਅਸੀਂ ਜਲਦੀ ਇਹਨਾਂ ਦੀ ਗ੍ਰਿਫਤਾਰੀ ਕਰ ਲਾਂਗੇ।
ਕਿੰਨੇ ਜਣਿਆਂ ਤੇ ਸਰ ਮਾਮਲਾ ਦਰਜ ਕੀਤਾ ਗਿਆ?
ਇਹ ਕਰੀਬ 10-12 ਮੁੰਡੇ ਜਿਨ੍ਹਾਂ ਦੇ ਮੁਕੱਦਮਾ ਦਰਜ ਕੀਤਾ ਗਿਆ।
ਇਹ ਸਰ ਲੜਕੀਆਂ ਨਾਲ ਛੇੜਛਾੜ ਕਰਦੇ ਸੀਗੇ?
ਇਹ ਲੜਕੀਆਂ ਨਾਲ ਛੇੜਛਾੜ ਕਰਦੇ ਸੀ।
ਤੇ ਈ ਰਿਕਸ਼ਾ ਚਾਲਕ ਜਿਹੜਾ ਰੋਕ ਰਿਹਾ ਸੀਗਾ ਜੀ ਇਹਨਾਂ ਨੂੰ?
ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ, ਪਰ ਉਹਦੇ ਰੋਕਣ ਕਰਕੇ ਹੀ ਉਹਦੇ ਵੀ ਸੱਟਾਂ ਮਾਰੀਆਂ ਇਹਨਾਂ ਨੇ।
ਗ੍ਰਿਫਤਾਰੀ ਤਾਂ ਨਹੀਂ ਹੋਈ ਸਰ ਇਹ?
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ।